ਅੱਜ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਫਾਇਰਿੰਗ ਦੀ ਜੋ ਘਟਨਾ ਹੋਈ ਸੀ ਉਸ ਦੇ ਸਬੰਧ ਵਿੱਚ ਹੁਣ ਤੱਕ ਅਸੀਂ ਤਫ਼ਤੀਸ਼ ਅਮਲ ਚੱਲਦੀ ਹੈ ਇੱਕ ਧਰਮਵੀਰ ਸਿੰਘ ਗਾਂਧੀ ਪੁੱਤਰ ਸ਼ਕਮੰਦਰ ਸਿੰਘ ਅਰੋਗਿਕ ਕਲਾ ਦਾ ਵਿਅਕਤੀ ਹੈ ਉਹਨੇ ਉਹਦਾ ਮਕਾਨ ਪਿਆਰ ਕਰਵਾਉਣਾ ਸੀ ਤੇ ਬਕਾਨ ਤਿਆਰ ਕਰਾਉਣ ਲਈ ਉਹਨੇ ਹਰਦੀਪ ਸਿੰਘ ਨੂੰ ਲਿੰਕੂ ਪੁੱਤਰ ਜਗਰੂਪ ਸਿੰਘ ਰੰਸੀ ਕਲਾ ਦਾ ਇਹਨੂੰ ਠੇਕਾ ਦਿੱਤਾ ਸੀ ਉਹ ਸਾਰੀ ਕਰਦਾ ਸੀ ਜਾਨਾ ਪਰंतु ਇਹਨਾਂ ਦਾ ਪੈਸਿਆਂ ਦਾ ਲੈਣ-ਦੇਣ ਜਿਹੜਾ ਹੈਗਾ ਉਹਦੀ ਘਾਟਬਾਤ ਕਰਕੇ ਇਹਨਾਂ ਦੇ ਆਪਸ ਵਿੱਚ ਕੁਫਕ ਪੈ ਗਿਆ ਤਾਂ ਕੱਲ ਇਹਨਾਂ ਨੇ ਇਹ ਗੱਲ ਕੀਤੀ ਕਿ ਧਰਮਵੀਰ ਨੇ ਜਿਹੜਾ ਮਿਸਤਰੀ ਹੈਗਾ ਉਹਦਾ ਇੱਕ ਮੋਟਰਸਾਈਕਲ ਲੈ ਲਿਆ ਵੀ ਮੇਰਾ ਕੰਮ ਕਰਕੇ ਦੇ ਤੇ ਮੈਂ ਬਾਅਦ ਵਿੱਚ ਤੈਨੂੰ ਇਹ ਮੋਟਰਸਾਈਕਲ ਵਾਪਸ ਕਰਾਂਗਾ ਤਾਂ ਅੱਜ ਪੰਚਾਇਤੀ ਤੌਰ ਤੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਹੈਪੀ ਮੋਬਾਈਲ ਤੇ ਹਰਸ਼ ਸਿੰਘ ਵਾਲਾ ਦੇ ਵਿੱਚ ਇਕੱਠੇ ਹੋਏ ਤਾਂ ਇਧਰੋਂ ਧਰਮਵੀਰ ਸਿੰਘ ਦੇ ਨਾਲ ਸਾਥੀ ਸਨ ਅਤੇ ਦੂਜੇ ਧਿਰ ਤੋਂ ਹਰਦੀਪ ਸਿੰਘ ਜਿਹੜਾ ਰਿਕੂ ਹੈ ਉਹਦੇ ਨਾਲ ਗੋਬਿੰਦ ਸਿੰਘ ਉਰਫ ਕੁੰਦਨ ਪੁੱਤਰ ਰੇਸ਼ਬ ਸਿੰਘ ਵਾਸੀ ਮਾਨੂਕੇ ਜਿਹੜਾ ਜਦੋਂ ਇਹ ਗੱਲਬਾਤ ਕਰ ਰਹੇ ਸੀ ਆਪਸ ਵਿੱਚ ਤਾਂ ਇਹਨਾਂ ਦਾ ਆਪਸੀ ਤਣਾ ਪੈਦਾ ਹੋ ਗਿਆ ਤੇ ਝਗੜਾ ਹੋ ਗਿਆ ਤੇ ਫੈਨ ਦੀ ਮਾਰਤਾ ਸਾਹਮਣੇ ਆ ਗਈ ਪਰ ਇਸ ਦੌਰਾਨ ਅ ਧਰਮਵੀਰ ਸਿੰਘ ਜਸਪ੍ਰੀਤ ਸਿੰਘ ਹਰਕ੍ਰਿਸ਼ਨ ਅਤੇ ਅ ਰਮਨ ਪਾਂਸਰ ਇਹ ਜਿਹੜੇ ਹੈ ਜਿਹੜੇ ਇੰਜਰ ਹੋਏ ਸਨ ਇਹਨਾਂ ਨੂੰ ਮੈਡੀ ਸਿਟੀ ਹਸਪਤਲ ਦਾ ਹਰਤਵਾ ਦਿੱਤਾ ਗਿਆ ਤੇ ਅਸੀਂ ਐ ਹਰਕ੍ਰਿਸ਼ਨ ਸਿੰਘ ਸੰਗ ਫਰਮਨ ਕਿਰ ਸਿੰਘ ਵੀਰ ਨਾਲ ਉੱਕੇ ਦਾ ਜੜਾ ਇਹਦਾ ਬਿਆਨ ਤਹਿਰੀਰ ਕਰਕੇ ਦੋਸ਼ੀਆਂ ਦੇ ਖਿਲਾਫ ਮੁਕੱਤਮਾ ਨੰਬਰ 214 ਮਿਤੀ 15 11 25 ਜੁਰਮ 109 118 ਦੀ 1 115 ਦੀ 2 333 120 190 195 ਬੀ ਐਨ ਐਸ 25 27 ਅਨਚਨਗਾਂਢ थाना ਨਿਹਾਰ ਸਿੰਘ ਵਾਲਾ ਦਰਜ ਦਿਸ਼ਤ ਕਰਦੇ ਆ ਦੋ ਦੋਸ਼ੀ ਦੇ ਜਿਹੜੇ ਉਹਨਾਂ ਨੂੰ ਰੋਂਗਪ ਵੀ ਕਰ ਲਿਆ ਹੈ ਤੇ ਬਾਕੀ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕਰ ਲਏ ਨੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਠੋਸ ਹੱਦਤ ਜਿਹੜੀ ਹੈਗੀ ਹੈ ਉਸ ਅਪਾ ਮਿਸਤਰੀ ਤੇ ਲਿਆ ਕੇ ਦੋਸ਼ੀਆਂ ਦੇ ਖਿਲਾਫ ਮੁਲਤੀਕਾਰ ਦੀ ਅਮਰਤੀ ਲੰਦ ਜਾਵੇਗਾ ਜੀ ਸਰ ਅਜਨਾ ਜੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਪਤਾ ਲੱਗਾ ਕਿ ਇੱਕ ਮੋਬਾਈਲ ਸ਼ਾਪ ਹੈ ਉੱਥੇ ਲੜਾਈ ਝਗੜਾ ਹੋ ਗਿਆ ਗੋਲੀ ਚੱਲ ਗਈ ਹੈ ਜਦ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਇਹ ਹਾਲਾਤ ਸੀ ਕਿ ਪਤਾ ਲੱਗਾ ਵੀ ਜਸਪੀਤ ਸਿੰਘ ਹਰਕ੍ਰਿਸ਼ਨ ਅਤੇ ਧਰਮਪਾਲ ਐ ਇਹ ਕਿਸੇ ਪੁਰਾਣੇ ਮਸਲਾ ਸੀ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਉਹਦੇ ਸਬੰਧ ਵਿੱਚ ਇਹ ਇਕੱਠੇ ਹੋਏ ਸਨ ਤੇ ਉੱਥੇ ਗੱਲਾਂ ਕਰਦਿਆਂ ਇਹਨਾਂ ਦਾ ਮਾਹੌਲ ਤਣਾਪੂਰਨ ਹੋ ਗਿਆ ਤਾਂ ਇੱਕ ਗੋਬਿੰਦ ਸਿੰਘ ਜੀ ਕੁੰਦਨ ਨਾਮ ਦਾ ਵਿਅਕਤੀ ਹੈ ਜਿਹੜਾ ਉਹਨਾਂ ਨੇ ਇਹਨਾਂ ਤੇ ਜਿਹੜਾ ਹੈਗਾ ਗੋਲੀਬਾਰੀ ਹੋ ਗਈ ਤੇ ਤਿੰਨ ਜਿਹੜੇ ਬੰਦੇ ਜਖਮੀ ਹੋ ਗਏ ਨੇ ਉਹਨਾਂ ਨੂੰ ਜਿਹੜਾ ਮੈਡੀਸਿਟੀ ਹਸਪੀਟਲੋਂ ਉਹਦੇ ਦਾਖਲ ਕਰਾਇਆ ਗਿਆ ਅਸੀਂ ਇੱਥੇ ਆਏ ਹਾਂ ਤੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਮناسب ਕਾਰਵਾਈ ਹੋਈ ਉਹ ਅਮਲ ਵਿੱਚ ਲਿਆਂਦੀ ਜਾਊਗੀ